ਕੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਰਾਸ਼ੀ ਹੀ ਤੁਹਾਡੀ ਆਖਰੀ ਸਾਹ ਦਾ ਰਾਜ਼ ਖੋਲ੍ਹ ਸਕਦੀ ਹੈ? ਹਾਂ, ਇਹ ਕੋਈ ਕਲਪਨਾ ਨਹੀਂ, ਬਲਕਿ ਇੱਕ ਐਸੀ ਸੱਚਾਈ ਹੈ ਜੋ ਜੋਤਿਸ਼ ਸ਼ਾਸਤਰ ਸਿਰਫ਼ ਭਵਿੱਖ ਹੀ ਨਹੀਂ ਦੱਸਦੇ, ਸਗੋਂ ਜੀਵਨ ਦੀ ਸਭ ਤੋਂ ਖੌਫਨਾਕ ਸੱਚਾਈ ਤੋਂ ਵੀ ਪਰਦਾ ਉਤਾਰ ਸਕਦਾ ਹੈ। ਹਰ ਇਨਸਾਨ ਦੀ ਰਾਸ਼ੀ ਵਿੱਚ ਛੁਪਿਆ ਹੁੰਦਾ ਹੈ ਉਸਦਾ ਸੁਭਾਅ, ਮਾਨਸਿਕ ਬਣਤਰ, ਸਰੀਰ ਦੀ ਸਭ ਤੋਂ ਕਮਜ਼ੋਰ ਕੜੀ ਅਤੇ ਇਸ ਕਮਜ਼ੋਰੀ ਇਹ ਹੈ ਕਰ ਤੈਅ ਕਰਦੀ ਹੈ ਕਿਹੜੀ ਬਿਮਾਰੀ ਤੁਹਾਡੀ ਜ਼ਿੰਦਗੀ ਵਿੱਚ ਅਚਾਨਕ ਮੌਤ ਦਾ ਕਾਰਨ ਬਣ ਸਕਦੀ ਹੈ, ਕਿਹੜੇ ਸਮੇਂ ਤੁਹਾਡਾ ਸਰੀਰ ਬਿਨਾਂ ਕੋਈ ਚੇਤਾਵਨੀ ਦਿੱਤੇ ਹੌਲੀ-ਹੌਲੀ ਜਵਾਬ ਦੇਣਾ ਸ਼ੁਰੂ ਕਰ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਤੁਹਾਡੀ ਰਾਸ਼ੀ ਮੁਤਾਬਕ ਕਿਹੜੀ ਬਿਮਾਰੀ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਧ ਤਕਲੀਫ ਦੇ ਸਕਦੀ ਹੈ, ਤੁਹਾਡੀ ਸੰਭਾਵਿਤ ਉਮਰ ਕਿੰਨੀ ਹੋ ਸਕਦੀ ਹੈ ਅਤੇ ਸਭ ਤੋਂ ਮਹੱਤਵਪੂਰਨ ਉਹ ਰਹੱਸਮਈ ਉਪਾਅ ਜੋ ਤੁਹਾਨੂੰ ਇਸ ਬਿਪਤਾ ਤੋਂ ਬਚਾ ਸਕਦੇ ਹਨ, ਜੋ ਤੁਹਾਨੂੰ ਲੰਬੀ ਉਮਰ, ਤੰਦਰੁਸਤੀ ਅਤੇ ਮਨ ਦੀ ਸ਼ਾਂਤੀ ਦੇ ਸਕਦੇ ਹਨ। ਪਰ ਇੱਕ ਗੱਲ ਆਪਣੇ ਦਿਲ ਵਿੱਚ ਬਿਠਾ ਲਓ, ਇਹ ਕੋਈ ਆਮ ਜਾਣਕਾਰੀ ਨਹੀਂ ਹੈ, ਇਹ ਇੱਕ ਚੇਤਾਵਨੀ ਹੈ। ਜੇ ਇਸ ਨੂੰ ਸਮੇਂ ਰਹਿੰਦਿਆਂ ਨਾ ਸਮਝਿਆ ਤਾਂ ਤੁਹਾਡਾ ਜੀਵਨ ਦਾ ਸਭ ਤੋਂ ਡਰਾਉਣਾ ਮੋੜ ਚੁੱਪਚਾਪ ਤੁਹਾਡੇ ਨੇੜੇ ਆ ਸਕਦਾ ਹੈ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਆਖਰ ਵਿੱਚ ਅਸੀਂ ਤੁਹਾਨੂੰ ਉਹ ਖਾਸ ਉਪਾਅ ਦੱਸਾਂਗੇ ਜੋ ਤੁਹਾਡੇ ਸਭ ਸੰਕਟ ਦੂਰ ਕਰ ਸਕਦਾ ਹੈ। ਹਾਂ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਤੇ ਹਮੇਸ਼ਾ ਬਣੀ ਰਹੇ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਜ਼ਰੂਰ ਕਰੋ ਜੈ ਲਕਸ਼ਮੀ ਮਾਤਾ। ਸਭ ਤੋਂ ਪਹਿਲੀ ਰਾਸ਼ੀ ਹੈਗੀ ਏ ਮੇਸ਼ ਰਾਸ਼ੀ। ਆਓ ਹੁਣ ਸ਼ੁਰੂ ਕਰਦੇ ਹਾਂ ਮੇਸ਼ ਰਾਸ਼ੀ ਨਾਲ। ਤੁਹਾਡੇ ਵਿੱਚ ਹੌਸਲਾ ਹੈ, ਜੋਸ਼ ਹੈ, ਰਿਸਕ ਲੈਣ ਦੀ ਤਾਕਤ ਹੈ, ਪਰ ਕੀ ਤੁਸੀਂ ਜਾਣਦੇ ਹੋ ਕਈ ਵਾਰ ਇਹ ਜੋਸ਼ ਮੌਤ ਦੇ ਦਰਵਾਜ਼ੇ ਤੱਕ ਲੈ ਜਾਂਦਾ ਹੈ। ਮੇਸ਼ ਰਾਸ਼ੀ ਵਾਲਿਆਂ ਲਈ ਤੇਜ਼ ਰਫ਼ਤਾਰ ਵਾਲੀ ਜ਼ਿੰਦਗੀ, ਸੜਕ ਹਾਦਸੇ, ਸਟ੍ਰੈਸ ਨਾਲ ਹਾਰਟ ਅਟੈਕ ਜਾਂ ਅਚਾਨਕ ਮੌਤ ਕੋਈ ਅਜੀਬ ਗੱਲ ਨਹੀਂ ਹੈ। ਜੇ ਤੁਸੀਂ ਸਾਰੀ ਉਮਰ ਕੇਵਲ ਜੋਸ਼ ਆਵੇਸ਼ ਵਿੱਚ ਜੀਆ ਅਤੇ ਸਰੀਰ ਦੀਆਂ ਚੇਤਾਵਨੀਆਂ ਨੂੰ ਅਣਸੁਣਿਆ ਕੀਤਾ ਤਾਂ ਜ਼ਿੰਦਗੀ ਦੀ ਯਾਤਰਾ ਦਰਮਿਆਨ ਵਿੱਚ ਹੀ ਖਤਮ ਹੋ ਸਕਦੀ ਹੈ। ਪਰ ਡਰੋ ਨਾ, ਜੇ ਤੁਸੀਂ ਆਪਣੇ ਜੋਸ਼ ਨੂੰ ਸੰਜਮ, ਧਿਆਨ ਅਤੇ ਯੋਗ ਵਿੱਚ ਬਦਲ ਦਿਓ ਤਾਂ ਅੱਸੀ ਸਾਲ ਤੱਕ ਦੀ ਲੰਬੀ ਉਮਰ ਤੁਹਾਡੇ ਹੱਥ ਵਿੱਚ ਹੈ। ਮੇਸ਼ ਰਾਸ਼ੀ ਅਗਨੀ ਤੱਤ ਨਾਲ ਜੁੜੀ ਹੈ। ਅਗਨੀ ਜੇ ਕਾਬੂ ਵਿੱਚ ਹੋਵੇ ਤਾਂ ਜੀਵਨ ਰੌਸ਼ਨ ਕਰਦੀ ਹੈ, ਪਰ ਜੇ ਬੇਕਾਬੂ ਤਾਂ ਤੁਹਾਡੀ ਸ਼ਾਂਤੀ, ਸਰੀਰ ਅਤੇ ਸਾਹ ਤੱਕ ਖਤਰੇ ਵਿੱਚ ਪਾ ਸਕਦੀ ਹੈ। ਪਹਿਲੇ ਸੰਕੇਤ ਗੁੱਸਾ, ਬੇਚੈਨੀ, ਹਾਈ ਬਲੱਡ ਪ੍ਰੈਸ਼ਰ। ਉਪਾਅ: ਰੋਜ਼ ਸ਼ਾਮ ਨੂੰ ਸ਼ੁੱਧ ਦੇਸੀ ਘੀ ਦਾ ਦੀਵਾ ਜਲਾਓ, ਸੂਰਜ ਨੂੰ ਜਲ ਚੜਾਓ।
ਅਨੁਲੋਮ ਵਿਲੋਮ ਕਰੋ, ਮੱਥੇ ਉੱਤੇ ਚੰਦਨ ਲਗਾਓ। ਇਹ ਸਭ ਤੁਹਾਡੀ ਜ਼ਿੰਦਗੀ ਦੇ ਅਸਲੀ ਸੁਰ ਤੈਅ ਕਰਦੇ ਹਨ। ਦੂਸਰੀ ਰਾਸ਼ੀ ਵਿਸ਼ ਰਾਸ਼ੀ ਦੇ ਲੋਕਾਂ ਦੀ ਜਾਣਕਾਰੀ। ਵਿਸ਼ ਰਾਸ਼ੀ ਵਾਲੇ ਲੋਕ ਸਥਿਰ ਅਤੇ ਆਰਾਮ ਪ੍ਰਿਯ ਹੁੰਦੇ ਹਨ। ਉਹ ਖਾਣ-ਪੀਣ ਦੇ ਸ਼ੌਕੀਨ ਹੁੰਦੇ ਹਨ ਅਤੇ ਆਰਾਮ ਨੂੰ ਪ੍ਰਾਥਮਿਕਤਾ ਦਿੰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ, ਇਹ ਆਰਾਮ ਦੀ ਲਤ ਅਤੇ ਆਲਸੀ ਜੀਵਨ ਧੀਰੇ-ਧੀਰੇ ਤੁਹਾਨੂੰ ਮੌਤ ਵੱਲ ਲੈ ਜਾ ਸਕਦਾ ਹੈ। ਮੁੱਖ ਖਤਰੇ ਵਾਲੀਆਂ ਬਿਮਾਰੀਆਂ: ਡਾਇਬਟੀਜ਼, ਬਲੱਡ ਪ੍ਰੈਸ਼ਰ, ਥਾਇਰਾਇਡ। ਇਹ ਬਿਮਾਰੀਆਂ ਇੱਕ ਵਾਰੀ ਸਰੀਰ ਵਿੱਚ ਵਸ ਗਈਆਂ ਤਾਂ ਖੁਸ਼ੀ ਦੇ ਸਮੇਂ ਵੀ ਚੁੱਪਚਾਪ ਜੀਵਨ ਦੀ ਉਮਰ ਨੂੰ ਘਟਾਉਣ ਲੱਗਦੀਆਂ ਹਨ। ਜੇ ਤੁਸੀਂ ਬਿਨਾਂ ਸੰਜਮ ਜੀਵਨ ਜੀਵਨ ਚਾਹੋ ਤਾਂ ਮੌਤ ਅੱਸੀ ਸਾਲ ਦੀ ਉਮਰ ਵਿੱਚ ਦਰਵਾਜ਼ਾ ਖੜਖੜਾ ਸਕਦੀ ਹੈ, ਪਰ ਜੇ ਤੁਸੀਂ ਖੁਦ ਤੋਂ ਨਿਯੰਤਰਣ ਪਾ ਲਓ ਤਾਂ ਨੱਬੇ ਸਾਲ ਤੱਕ ਵੀ ਲੰਬਾ ਹੋ ਸਕਦਾ ਹੈ। ਉਪਾਅ ਰੋਜ਼ਾਨਾ ਕਰਨਾ ਫਾਇਦੇਮੰਦ: ਅਨੁਲੋਮ ਵਿਲੋਮ ਪ੍ਰਾਣਾਯਾਮ, ਬ੍ਰਹਮੀ ਪ੍ਰਾਣਾਯਾਮ, ਧਿਆਨ ਕਰਨਾ ਅਤੇ ਮਨ ਨੂੰ ਸੁਣਨਾ। ਇਹ ਸਾਰੇ ਉਪਾਅ ਤੁਹਾਨੂੰ ਅੰਦਰੂਨੀ ਉਲਝਣਾਂ ਅਤੇ ਤਣਾਅ ਤੋਂ ਬਚਾ ਸਕਦੇ ਹਨ, ਜਿਸ ਨਾਲ ਤੁਹਾਡਾ ਜੀਵਨ ਸਿਹਤਮੰਦ, ਲੰਬਾ ਅਤੇ ਸ਼ਾਂਤੀਮਈ ਬਣਦਾ ਹੈ। ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕ ਭਾਵੁਕ ਹੁੰਦੇ ਹਨ, ਪਰ ਕਈ ਵਾਰ ਭਾਵਨਾਵਾਂ ਸਿਰਫ਼ ਉੱਪਰਲੇ ਪੱਧਰ 'ਤੇ ਰਹਿ ਜਾਂਦੀਆਂ ਹਨ, ਜੋ ਜੀਵਨ ਨੂੰ ਅੰਦਰੋਂ ਹੀ ਬਿਮਾਰ ਕਰ ਦਿੰਦੀਆਂ ਹਨ। ਮੁੱਖ ਖਤਰੇ ਵਾਲੀਆਂ ਬਿਮਾਰੀਆਂ: ਕੈਂਸਰ, ਫੇਫੜਿਆਂ ਦੀਆਂ ਸਮੱਸਿਆ, ਡਿਪਰੈਸ਼ਨ, ਨੀਂਦ ਨਾ ਆਉਣਾ। ਇਹ ਬਿਮਾਰੀਆਂ ਧੀਰੇ-ਧੀਰੇ ਤਾਂ ਸਰੀਰ ਨੂੰ ਕਦ ਘੇਰ ਲੈਂਦੀਆਂ ਹਨ, ਇੱਕ ਦਿਨ ਮਨੁੱਖ ਖੁਦ ਨੂੰ ਹੀ ਖੋ ਬੈਠਦਾ ਹੈ। ਜੇ ਤੁਸੀਂ ਭਾਵਨਾ ਦਾ ਭਾਰ ਹਮੇਸ਼ਾ ਢੋਆ ਰਹੋ ਤਾਂ ਮਾਨਸਿਕ ਵਿਕਾਸ ਨਾ ਕਰੋ ਤਾਂ ਸਰੀਰ ਸੱਠ ਸੱਤਰ ਸਾਲ ਦੀ ਉਮਰ ਵਿੱਚ ਆਪਣਾ ਸਹਾਰਾ ਛੱਡ ਸਕਦਾ ਹੈ, ਪਰ ਜੇ ਤੁਸੀਂ ਆਪਣਾ ਆਪ 'ਤੇ ਵਿਸ਼ਵਾਸ, ਧਿਆਨ, ਯੋਗ ਅਤੇ ਸਹੀ ਨੀਂਦ ਅਪਣਾ ਲਓ ਤਾਂ ਅੱਸੀ ਸਾਲ ਤੋਂ ਉੱਪਰ ਸ਼ਾਂਤਮਈ ਉਮਰ ਹੋ ਸਕਦੀ ਹੈ। ਉਪਾਅ ਰੋਜ਼ਾਨਾ ਕਰਨ ਵਾਲੇ: ਹਰ ਦਿਨ ਦਸ ਮਿੰਟ ਦਾ ਗਹਿਰਾ ਸ਼ਵਾਸ, ਮਨ ਦਾ ਨਿਰੀਖਣ, ਆਤਮਾ ਅਤੇ ਮਨ ਦੇ ਅੰਦਰ ਦੀ ਪੜਚੋਲ, ਆਪਣੇ ਅੰਦਰ ਦੀਆਂ ਆਵਾਜ਼ਾਂ ਨੂੰ ਸੁਣਨਾ। ਇਹ ਸਾਰੇ ਉਪਾਅ ਤੁਹਾਡੇ ਸਰੀਰ ਲਈ ਸੰਜਮੀ ਵਾਂਗ ਕੰਮ ਕਰਦੇ ਸਕਦੇ ਹਨ ਅਤੇ ਤੁਹਾਡਾ ਜੀਵਨ ਸਿਹਤਮੰਦ, ਲੰਬਾ ਅਤੇ ਸ਼ਾਂਤਮਈ ਬਣਾਉਂਦੇ ਹਨ। ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲੋਕ ਜਨਮ ਤੋਂ ਹੀ ਲੀਡਰ ਹੁੰਦੇ ਹਨ, ਪ੍ਰਭਾਵਸ਼ਾਲੀ, ਆਤਮਮੁਖ ਅਤੇ ਜੋਸ਼ ਤੇਜ਼ੀ ਵਿੱਚ ਟੁਣੇ ਟੁੱਟੇ ਹੁੰਦੇ ਹਨ। ਮੁੱਖ ਖਤਰਾ ਗੁੱਸਾ, heart attack, blood pressure, liver ਸੰਬੰਧੀ ਰੋਗ। ਜੇ ਸਮੇਂ ਰਹਿੰਦੇ ਨਹੀਂ ਸਾਵਧਾਨ ਹੋਏ ਤਾਂ ਸੱਤਰ ਪਚਾਸੀ ਸਾਲ ਦੇ ਵਿੱਚ ਹੋ ਸਕਦੀ ਹੈ ਤੁਹਾਡੀ ਮੌਤ, ਪਰ ਜੇ ਆਪਣੇ ਹੰਕਾਰ 'ਤੇ ਨਿਯੰਤਰਣ ਪਾਇਆ ਤਾਂ ਨੱਬੇ ਸਾਲ ਤੋਂ ਤੱਕ ਜੀਵਨ ਲੰਬਾ ਅਤੇ ਸਿਹਤਮੰਦ ਰਹਿ ਸਕਦਾ ਹੈ। ਉਪਾਅ: ਸੂਰਜ ਨਮਸਕਾਰ, ਉਜਾਨੀ ਪ੍ਰਾਣਾਯਾਮ, ਤਰਟਕ ਧਿਆਨ। ਇਹ ਸਾਰੇ ਸਰੀਰ ਅਤੇ ਆਤਮਾ ਨੂੰ ਸਥਿਰ ਕਰਦੇ ਹਨ ਅਤੇ ਸਰੀਰ ਨੂੰ ਸ਼ਾਂਤੀ ਪ੍ਰਦਾਨ ਕਰਦੇ ਹਨ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲੇ ਲੋਕ ਅਨੁਸ਼ਾਸਿਤ ਅਤੇ ਪਰਫੈਕਸ਼ਨ ਦੇ ਪ੍ਰੇਮੀ ਹੁੰਦੇ ਹਨ। ਉਹ ਹਰ ਗੱਲ ਵਿੱਚ ਸੁਧਾਰ ਚਾਹੁੰਦੇ ਹਨ ਅਤੇ ਅਤੀ ਸੋਚ ਅਤੇ ਵਿਸ਼ਲੇਸ਼ਣ ਸਰੀਰ ਨੂੰ ਅੰਦਰੋਂ ਖਾਲੀ ਕਰ ਦਿੰਦੀ ਹੈ। ਮੁੱਖ ਖਤਰੇ: ਡਾਈਜੇਸ਼ਨ ਦੀਆਂ ਸਮੱਸਿਆਵਾਂ, ਮਾਈਗ੍ਰੇਨ, ਸਕਿਨ ਸਮੱਸਿਆਵਾਂ। ਜੇ ਖੁਦ ਨੂੰ ਸੰਭਾਲਿਆ ਨਾ ਗਿਆ ਤਾਂ ਮੌਤ ਪੈਂਹਠ ਪਝੱਤਰ ਸਾਲ ਵਿੱਚ ਹੋ ਸਕਦੀ ਹੈ, ਪਰ ਜੇ ਚਿੰਤਾ ਛੱਡ ਦਿੱਤੀ, ਮਾਨਸਿਕ ਸਥਿਰਤਾ ਅਪਣਾਈ ਤਾਂ ਪਚਾਸੀ ਸਾਲ ਤੱਕ ਸਿਹਤਮੰਦ ਜੀਵਨ ਸੰਭਵ ਹੈ। ਉਪਾਅ: ਕਪਾਲਭਾਤੀ, ਨਾੜੀ ਸੋਧਨਾ, ਵਜਰਾਸਨ। ਇਹ ਸਰੀਰ ਅਤੇ ਮਨ ਨੂੰ ਸਥਿਰ ਕਰਦੇ ਹਨ। ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕ ਸੰਤੁਲਨ ਪਸੰਦ ਕਰਦੇ ਹਨ, ਪਰ ਦੂਜਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ ਖੁਦ ਨੂੰ ਖੋ ਬੈਠਦੇ ਹਨ। ਮੁੱਖ ਖਤਰੇ: ਯੂਰੀਨਰੀ ਬਿਮਾਰੀਆਂ, ਹਾਰਮੋਨਲ ਸਮੱਸਿਆ। ਇਹ ਬਿਮਾਰੀਆਂ ਸੱਤਰ ਅੱਸੀ ਸਾਲ ਦੀ ਉਮਰ ਵਿੱਚ ਸਰੀਰ ਨੂੰ ਅੰਦਰੋਂ ਪ੍ਰਭਾਵਿਤ ਕਰਦੀਆਂ ਹਨ। ਜੇ ਜੀਵਨ ਦੀ ਪ੍ਰਾਥਮਿਕਤਾ ਸਹੀ ਤਰੀਕੇ ਨਾਲ ਨਿਰਧਾਰਿਤ ਕੀਤੀ ਤਾਂ ਨੱਬੇ ਸਾਲ ਦੀ ਤੱਕ ਲੰਬੀ ਉਮਰ ਸੰਭਵ ਹੈ। ਉਪਾਅ: ਨਾੜੀ ਸੋਧਨਾ, ਅਨੁਲੋਮ ਵਿਲੋਮ, ਤ੍ਰਿਕੋਣਾਸਨ। ਇਹ ਸਰੀਰ ਨੂੰ ਸੰਤੁਲਨ ਵਿੱਚ ਰੱਖਦੇ ਅਤੇ ਮਨ ਨੂੰ ਸ਼ਾਂਤੀ ਅਤੇ ਸਥਿਰਤਾ ਪ੍ਰਦਾਨ ਕਰਦੇ ਹਨ। ਵ੍ਰਿਸ਼ਚਿਕ ਰਾਸ਼ੀ। ਲੋਕ ਰਹੱਸਮਈ ਅਤੇ ਆਤਮਾ ਵੱਲ ਧਿਆਨ ਵਾਲੇ ਹੁੰਦੇ ਹਨ। ਇਹਨਾਂ ਦੀ ਵੱਡੀ ਦੁਸ਼ਮਣ ਖੁਦ ਦੀ ਊਰਜਾ ਹੁੰਦੀ ਹੈ। ਅਵਸਾਦ, ਰਹੱਸਮਈ ਬਿਮਾਰੀਆਂ। ਮੁੱਖ ਖਤਰੇ: ਇਹ ਬਿਮਾਰੀਆਂ ਸੱਠ ਤੋਂ ਸੱਤਰ ਸਾਲ ਦੇ ਵਿੱਚ ਹੋ ਸਕਦੀਆਂ ਹਨ, ਪਰ ਜੇ ਧਿਆਨ ਅਤੇ ਸੰਜਮ ਅਪਣਾਇਆ ਤਾਂ ਪਚਾਸੀ ਸਾਲ ਤੱਕ ਜੀਵਨ ਹੈ। ਉਪਾਅ: ਮੂਲ ਬੰਧ, ਸ਼ੀਤਲੀ ਪ੍ਰਾਣਾਯਾਮ, ਭੁਜੰਗਾਸਨ, ਸੇਤੂ ਬੰਧਾਸਨ। ਇਹ ਸਰੀਰ ਦੀ ਊਰਜਾ ਨੂੰ ਸਹੀ ਦਿਸ਼ਾ ਦਿੰਦੇ ਹਨ। ਧਨ ਰਾਸ਼ੀ। ਧਨ ਰਾਸ਼ੀ ਵਾਲੇ ਲੋਕ ਆਜ਼ਾਦ ਰੂਹ ਦੇ ਮਾਲਕ ਹੁੰਦੇ ਹਨ। ਉਹ ਘੁੰਮਣਾ ਫਿਰਨਾ ਅਤੇ ਰਿਸਕ ਲੈਣਾ ਪਸੰਦ ਕਰਦੇ ਹਨ, ਪਰ ਇਹੀ ਆਜ਼ਾਦੀ ਇਹਨਾਂ ਲਈ ਖਤਰਾ ਵੱਲ ਲੈ ਜਾਂਦੀ ਹੈ। ਉਪਾਅ: ਮਾਰਜਨੀ ਆਸਨ, ਬਾਲਾਸਨ, ਯੋਗ ਨੇਤਰ ਉਪਯਪ। ਇਹ ਮਨ ਅਤੇ ਸਰੀਰ ਦੋਹਾਂ ਨੂੰ ਸੰਤੁਲਨ ਕਰਦਾ ਹੈ। ਭੋਜਨ: ਜਲ ਯੁਕਤ ਸ਼ਾਂਤੀਦਾਇਕ ਖਾਣਾ। ਇਹ ਮਕਰ ਰਾਸ਼ੀ। ਮਕਰ ਰਾਸ਼ੀ ਵਾਲੇ ਲੋਕ ਜ਼ਿੰਮੇਵਾਰ ਹੁੰਦੇ ਹਨ, ਪਰ ਜ਼ਿੰਮੇਵਾਰੀਆਂ ਦਾ ਭਾਰ ਅਤੇ ਜੀਵਨ ਦਾ ਦਬਾਅ ਸਰੀਰ ਨੂੰ ਢਾਹ ਦਿੰਦੇ ਹਨ। ਮੁੱਖ ਖਤਰੇ: ਹੱਡੀਆਂ ਦੀ ਸਮੱਸਿਆ, ਗਠੀਆ, ਹਿਰਦੇ ਰੋਗ, ਪੁਰਾਣੀਆਂ ਬਿਮਾਰੀਆਂ। ਸੰਭਵ ਹੈ। ਮੁਸਕਰਾਉਂਦੇ ਅਤੇ ਸਰੀਰ ਦਾ ਧਿਆਨ ਰੱਖਿਆ ਗਿਆ ਤਾਂ ਨੱਬੇ ਸਾਲ ਤੋਂ ਵੀ ਲੰਬੀ ਉਮਰ ਹੈ। ਉਪਾਅ: ਤੜਾਸਨ, ਸਲਭਾਸਨ, ਵਜਰਾਸਨ, ਪ੍ਰਾਣਾਯਾਮ, ਨਾੜੀ ਸੋਧਨ। ਇਹ ਸਰੀਰ ਦੀ ਹੱਡੀ ਅਤੇ ਮਨ ਨੂੰ ਮਜ਼ਬੂਤ ਅਤੇ ਸ਼ਾਂਤ ਰੱਖਦੇ ਹਨ। ਸਰੀਰ ਨੂੰ ਸਥਿਰਤਾ ਅਤੇ ਅੰਦਰੂਨੀ ਬੇਚੈਨੀ ਤੋਂ ਮੌਕਾ ਮਿਲਦਾ ਹੈ। ਭੋਜਨ: ਸੰਤੁਲਿਤ ਅਤੇ ਹਲਕਾ ਖਾਣਾ, ਤੁਲਸੀ, ਫਲ ਅਤੇ ਹਰੀਆਂ ਸਬਜ਼ੀਆਂ। ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕ ਦਿਮਾਗੀ ਉਡਾਨ ਵਾਲੇ ਅਤੇ ਸੋਚਣ ਵਾਲੇ ਹੁੰਦੇ ਹਨ, ਪਰ ਇਹੀ ਤੇਜ਼ੀ ਕਈ ਵਾਰ ਬ੍ਰੇਨ ਸਟ੍ਰੋਕ, ਬਲੱਡ ਸਰਕੂਲੇਸ਼ਨ ਰੁਕਾਵਟ ਨਸਾਂ ਦੀ ਬਿਮਾਰੀ ਅਤੇ ਹਿਰਦੇ ਦੀ ਗੜਬੜ ਦਾ ਕਾਰਨ ਬਣਦਾ ਹੈ। ਮੌਤ ਸੱਤਰ ਤੋਂ ਅੱਸੀ ਸਾਲ ਦੇ ਵਿੱਚ ਸੰਭਵ ਹੈ, ਪਰ ਤਕਨੀਕ ਅਤੇ ਆਯੁਰਵੇਦ ਸਹਾਰੇ ਨੱਬੇ ਸਾਲ ਤੱਕ ਜੀ ਸਕਦੇ ਹਨ। ਉਪਾਅ: ਰਕਿਆਸਨ, ਸ਼ਵਾਸਨ, ਭ੍ਰਾਮਰੀ ਪ੍ਰਾਣਾਯਾਮ, ਅਨੁਲੋਮ ਵਿਲੋਮ, ਇਹ ਸਰੀਰ ਤੋਂ ਮਨ ਨੂੰ ਸੰਤੁਲਨ ਕਰਦੇ ਹਨ। ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕ ਭਾਵੁਕ ਹੁੰਦੇ ਹਨ। ਉਹ ਦੂਜਿਆਂ ਦੇ ਦੁੱਖ ਨੂੰ ਆਪਣਾ ਸਮਝ ਕੇ ਮਨ ਅਤੇ ਸਰੀਰ ਦੋਹਾਂ ਨੂੰ ਬਿਮਾਰ ਕਰ ਲੈਂਦੇ ਹਨ। ਲੀਵਰ ਦੀ ਸਮੱਸਿਆ, ਮਾਨਸਿਕ ਭਰਮ, ਇਮੋਸ਼ਨਲ ਬ੍ਰੇਕਡਾਊਨ। ਇਹਨਾਂ ਦੀ ਮੌਤ ਪੈਂਹਠ ਤੋਂ ਪਝੱਤਰ ਸਾਲ ਦੇ ਸੰਭਵ ਹੈ, ਪਰ ਸੇ ਧਿਆਨ, ਸੇਵਾ, ਸਾਧਨਾ ਤੇ ਚਮਤਕਾਰ ਤੌਰ ਤੇ ਨੱਬੇ ਸਾਲ ਤੱਕ ਸਿਹਤਮੰਦ ਰਹਿ ਸਕਦੇ ਹਨ। ਉਪਾਅ: ਮਾਰਜਨੀ ਆਸਨ, ਬਾਲਾਸਨ, ਯੋਗ ਨੇਤਰ ਉਪਯਪ, ਇਹ ਮਨ ਅਤੇ ਸਰੀਰ ਦੋਹਾਂ ਨੂੰ ਸੰਤੁਲਨ। ਭੋਜਨ ਜਲਯੁਕਤ ਸ਼ਾਂਤੀਦਾਇਕ ਖਾਣਾ। ਇਹ ਜਾਣਕਾਰੀ ਕਿਸੇ ਨੂੰ ਡਰਾਉਣ ਲਈ ਨਹੀਂ, ਸਿਰਫ ਸਮੇਂ ਰਹਿਤੇ ਚੇਤਾਵਨੀ ਅਤੇ ਸਿਹਤ ਬਚਾਉਣ ਲਈ ਦਿੱਤੀ ਗਈ ਹੈ। ਜੀਵਨ ਤੁਹਾਡੇ ਹੱਥ ਵਿੱਚ ਹੈ ਅਤੇ ਉਪਾਅ ਅਪਣਾਉਣ ਲਈ ਭਾਗਾਂ ਦੀ ਲਕੀਰ ਬਦਲੀ ਜਾ ਸਕਦੀ ਹੈ। ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰੋ। ਲਕਸ਼ਮੀ ਮਾਤਾ ਦਾ ਜ਼ਰੂਰ ਕਮੈਂਟ ਕਰੋ, ਤੁਹਾਡੀ ਸਿਹਤ ਵਧੀਆ ਬਣਾਈ ਰੱਖੇ।